ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਇੱਕ ਪਾਸੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੁਣਾਂ ਨੇ ਲਾਰੈਂਸ ਬਿਸ਼ਨੋਈ ਇੰਟਰਵਿਊ ਮਾਮਲੇ 'ਚ ਕਿਹਾ ਸੀਗਾ ਵੀ ਇਹ ਇੰਟਰਵਿਊ ਇੱਥੇ ਹੋਈ ਨਹੀਂ, ਇਹ ਸਾਨੂੰ ਨਹੀਂ ਪਤਾ, ਇਹ ਜਦੋਂ ਟ੍ਰਾਂਜ਼ਿਟ ਰਿਮਾਂਡ ਤੇ ਕਿਤੇ ਗਿਆ ਕਿਸੇ ਹੋਰ ਸੂਬੇ ਦੇ ਵਿੱਚ, ਉੱਥੇ ਹੋ ਸਕਦਾ ਹੋਈ ਹੋਵੇ। ਬਾਅਦ ਚੋਂ ਇਹ ਗੱਲ ਸਾਬਤ ਹੋ ਗਈ ਵੀ ਇਹ ਤਾਂ ਖਰੜ ਦੇ ਸੀਆਈਏ ਸਟਾਫ ਦੇ ਜਿਹੜਾ ਮਹਿਕਮਾ ਵਾ ਉੱਥੇ ਹੋਈ ਹੈ, ਸੀਆਈਏ ਸਟਾਫ 'ਚ ਹੋਈ ਹੈ। ਤੇ ਹੁਣ ਮਾਨਯੋਗ ਅਦਾਲਤ ਨੇ ਇਹ ਆਰਡਰ ਕੀਤਾ ਵੀ 6 ਮੁਲਾਜ਼ਮ, punjab police ਦੇ 6 ਮੁਲਾਜ਼ਮਾਂ ਦਾ ਜਿਹੜਾ ਉਹ ਲਾਈ ਡਿਟੈਕਟਰ ਟੈਸਟ ਹੋਣਾ, ਭਾਵ ਕਿ ਉਹਨਾਂ ਨੂੰ ਮਸ਼ੀਨੀ ਪ੍ਰਕਿਰਿਆ ਚੋਂ ਲੰਘਾ ਕੇ ਇਹ ਪੁੱਛਿਆ ਜਾਏਗਾ ਵੀ ਇਹ ਸੱਚ ਬੋਲਦੇ ਆ, ਝੂਠ ਬੋਲਦੇ ਆ। ਉਹ ਘਟਨਾ ਸਾਰੀ ਦੁਹਰਾਈ ਜਾਏਗੀ ਵੀ ਤੁਹਾਨੂੰ ਕਿਸੇ ਨੇ ਫੋਨ ਕੀਤਾ, ਕਿਹੜੇ ਅਫਸਰ ਦਾ ਫੋਨ ਆਇਆ, ਕਿੱਦਾਂ ਤੁਸੀਂ ਕੈਮਰਾ ਜਾਂ ਮੋਬਾਈਲ ਫੋਨ ਮੁਹੱਈਆ ਕਰਵਾਇਆ, ਲਾਰੈਂਸ ਤੱਕ ਸਵਾਲ ਭੇਜੇ ਗਏ, ਫਿਰ ਉਹਨੇ ਸਵਾਲਾਂ ਦੇ ਜਵਾਬ ਦਿੱਤੇ। ਤੇ ਇਹਦੀ ਪ੍ਰਮਾਣਿਕਤਾ ਕਿੰਨੀ ਕੁ ਹੁੰਦੀ ਆ ਪੱਟੀ ਸਾਹਿਬ ਜਦੋਂ ਇੱਦਾਂ ਦੇ ਪੋਲੀਗ੍ਰਾਫ ਟੈਸਟ ਹੁੰਦੇ ਆ? ਹਾਲਾਂਕਿ ਸਰਕਾਰ ਨੇ ਹੀ ਆਰਡਰ ਕੀਤਾ, ਉਹ ਮੰਨਦੇ ਹੀ ਹੋਣਗੇ, ਤੇ ਇਹਦੇ ਨਾਲ ਤਾਂ punjab police ਜਿਹੜੀ ਆ ਸਮੇਤ ਪੰਜਾਬ ਸਰਕਾਰ ਹੋਰ ਸਵਾਲਾਂ ਦੇ ਘੇਰੇ 'ਚ ਆ ਜਾਏਗੀ ਜੀ।
ਜਿੱਥੋਂ ਤੱਕ ਪੰਜਾਬ ਸਰਕਾਰ ਦੀ ਗੱਲ ਆ ਤੇ ਆਮ ਬੰਦੇ ਨੇ ਕਿਤੇ ਇੱਕ ਬੋਤਲ ਸ਼ਰਾਬ ਦੀ ਦੇਸੀ ਫੜੀ ਜਾਵੇ ਤੇ ਕੁੱਟ-ਕੁੱਟ ਕੇ ਉਹਦਾ ਚੰਮ ਢਿੱਡ ਦਿੰਦੀ। ਤੁਹਾਨੂੰ ਪਤਾ ਹੋਏਗਾ ਵੀ 6 ਸਤੰਬਰ 1992 ਨੂੰ ਜਸਵੰਤ ਸਿੰਘ ਖਾਲੜੇ ਨੂੰ ਚੁੱਕਿਆ ਗਿਆ ਤੇ ਉਹਦਾ ਮਰਡਰ ਕੀਤਾ ਗਿਆ, ਤੇ ਜਿੱਦਾਂ ਮਰਡਰ ਕੀਤਾ ਗਿਆ ਟੋਟੇ ਟੋਟੇ ਕਰਕੇ ਉਹਨੂੰ ਜਿਹੜਾ ਸੀ ਦਰਿਆ 'ਚ ਰੋੜਿਆ ਗਿਆ। ਲੇਕਿਨ ਪੁਲਿਸ ਵਾਲੇ ਵਿਚਾਰੇ ਦੱਸ ਦਿੰਦੇ ਵੀ ਕੀ ਹੋ ਗਿਆ, ਵੀ ਉਹ ਕਹਿੰਦੇ ਹੀ is no ਮੋਰ। 5 ਸਤੰਬਰ 1992 ਨੂੰ ਨਰੈਣ ਸਿੰਘ ਚੌੜੇ ਨੂੰ ਚੁੱਕਿਆ ਗਿਆ ਸੀ, ਉਹਦੀ ਤਫਤੀਸ਼ ਤੇ ਚੱਲਦੀ ਸੀ ਤੇ ਫਿਰ ਇਹ ਡਰ ਗਏ ਉਹਨੂੰ ਮਾਰਨ ਤੋਂ ਵੀ ਅੱਜ ਤੇ ਪੁਲਿਸ ਫਸੀ ਫਿਰਦੀ, ਸੁਪਰੀਮ ਕੋਰਟ ਨੋਟਿਸ ਲਿਆ, ਅਸੀਂ ਕਿਹੜੇ ਪਾਸੇ ਜਾਵਾਂਗੇ। ਕਿਸਮਤ ਦੀ ਖੇਡ ਵੇਖੋ ਤੁਸੀਂ, ਮਤਲਬ ਉਹਨਾਂ ਦਾ ਗੁਨਾਹ ਕੋਈ ਨਹੀਂ, ਗੁਨਾਹ ਕੋਈ ਨਹੀਂ ਉਹਨਾਂ ਦਾ। ਗੁਨਾਹ ਕੀ ਸੀ ਖਾਲੜੇ ਦਾ? ਸਿਰਫ ਉਹ ਪੁਲਿਸ ਦੀਆਂ ਕਰਤੂਤਾਂ ਜ਼ਾਹਰ ਕਰਦਾ ਸੀ ਜਿਹੜੀਆਂ ਇਹ ਨਜਾਇਜ਼ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਤੇ ਲੋਕਾਂ ਦੇ ਨਿਆਣੇ ਜਿਹੜੇ ਸੀ ਉਹ ਸਾੜ ਕੇ ਕਹਿੰਦੇ ਸੀ ਅਣਪਛਾਤੇ। ਜਦੋਂ ਤੇ ਕਿਤੇ ਇਹਨਾਂ ਦੇ ਬਣਦੀ ਆ ਉਦੋਂ ਤੇ ਆਪਣੇ ਬਚਾਅ ਲਈ ਅੱਗੇ ਆ ਜਾਂਦੇ ਆ। ਹੁਣ ਜਿਸ ਤਰੀਕੇ ਨਾਲ ਪਹਿਲਾਂ ਦੋ ਸਿੱਟਾਂ ਬਣੀਆਂ, ਦੋ ਸਿੱਟਾਂ ਨੇ ਕੱਖ ਨਹੀਂ ਕੀਤਾ, ਆ ਕੇ ਡੀਜੀਪੀ ਨੇ ਵੀ ਕਹਿ ਦਿੱਤਾ ਜਦੋਂ ਪਹਿਲੀ ਇੰਟਰਵਿਊ 17 ਮਾਰਚ ਨੂੰ ਹੁੰਦੀ ਆ, ਕਹਿੰਦੇ ਜੀ ਸਾਡੀ ਜੇਲ੍ਹ 'ਚ ਕਿਤੇ ਇੰਟਰਵਿਊ ਨਹੀਂ ਹੋਈ।
ਸਿੱਟ ਬਣਦੀ ਆ, ਸਿੱਟ ਵੀ ਕਿਸੇ ਤਲ ਪੱਤਲ ਨਹੀਂ ਲਾਉਂਦੀ, ਫਿਰ ਬਣਦੀ ਹੈ ਤਲ ਪੱਤਲ, ਫਿਰ ਹਾਈ ਕੋਰਟ ਸਿੱਟ ਬਣਾਉਂਦੀ ਬਕਾਇਦਾ ਤੌਰ ਤੇ। ਡੀਜੀਪੀ ਪ੍ਰਮੋਦ ਕੁਮਾਰ ਦੀ ਕੋਈ ਸਿੱਟ ਬਣਦੀ ਹੈ, ਫਿਰ ਉਹ ਕੱਢਦੀ ਆ ਵੀ ਇੱਕ ਜਿਹੜੀ ਇੰਟਰਵਿਊ ਦੀ ਹੈ ਬਕਾਇਦਾ ਤੌਰ ਤੇ ਖਰੜ ਦੇ ਸੀਏ ਸਟਾਫ 'ਚ ਹੋਈ ਆ, ਜਿੱਥੇ ਕਿਹਾ ਜਾਂਦਾ ਵੀ ਬੰਦੇ ਦਾ ਸੀਏ ਸਟਾਫ ਕਰਕੇ ਬੰਦੇ ਦਾ ਹੁਲੀਆ ਵਿਗਾੜਨ ਦੀ ਪੁਲਿਸ, ਉਹ ਪਛਾਣੇ ਨਹੀਂ ਜਾਂਦਾ ਬੰਦਾ ਉਹੀ ਹੈ ਕਿਉਂਕਿ ਹੋਰ। ਇਸ ਤਰੀਕੇ ਨਾਲ ਉੱਥੇ ਤਾਂ ਤੁਸੀਂ ਇਹ ਕਰਦੇ ਹੋ। ਅੱਜ ਦੀ ਡੇਟ ਦੇ ਵਿੱਚ ਤੁਸੀਂ ਕਹੋ ਲਾਰੈਂਸ ਬਿਸ਼ਨੋਈ ਇਹ ਦੇਸ਼ ਭਗਤ ਬਣੇ ਫਿਰਦੇ ਨੇ, ਇਹ ਵੀ ਤੇ ਜੱਗੂ ਭਗਵਾਨਪੁਰੀਆ ਵੀ, ਉਹ ਵੀ ਕਹਿੰਦੇ ਸਾਡਾ ਖਾਲਿਸਤਾਨੀ ਨਾਲ ਯੁੱਧ ਹੋਏਗਾ, ਜੇ ਹੋਏਗਾ ਕਿ ਉਹ ਹੋਏਗਾ। ਕਾਹਦੇ ਖਾਲਿਸਤਾਨੀ ਯੁੱਧ ਹੋਏਗਾ ਤੁਹਾਡਾ ਵੀ? ਬਾਬਾ ਸਦੀਕੀ ਦੇ ਕੇਸ ਦੇ ਵਿੱਚ ਜਿਹੜੀ ਐਂਟੀ ਟੈਰਰਿਸਟ ਫੋਰਸ ਆ ਆਪਣੇ ਦੀ ਮਹਾਰਾਸ਼ਟਰ ਦੀ, ਉਹਨਾਂ ਸ਼ਰੇਆਮ ਕਿਹਾ ਵੀ ਸਿੱਧਾ ਹੱਥ ਦੇ ਲਾਰੈਂਸ ਬਿਸ਼ਨੋਈ ਦਾ ਵਾ। ਗ੍ਰਹਿ ਮੰਤਰਾਲੇ ਨੂੰ ਕਿਹਾ ਵੀ ਸਾਨੂੰ ਇਹਦੀ ਕਸਟੋਡੀਅਲ ਅਰੈਸਟ ਚਾਹੀਦੀ ਹੈ। ਟੋਟਲੀ ਰਿਫਿਊਜ਼ ਕਰ ਦਿੱਤਾ। ਅਮਿਤ ਸ਼ਾਹ ਨੂੰ ਕਿਹਾ
ਪਰ ਭੱਟੀ ਸਾਹਿਬ, ਲਾਰੈਂਸ ਬਿਸ਼ਨੋਈ ਤਾਂ ਇੱਕ ਖਾਸ ਧਾਰਾ ਦੇ ਤਹਿਤ ਉੱਥੇ ਗੁਜਰਾਤ ਦੀ ਸਾਬਰਮਤੀ ਜੇਲ੍ਹ 'ਚ ਰੱਖਿਆ ਹੋਇਆ ਵੀ ਇਹ ਬਾਹਰ ਆ ਹੀ ਨਹੀਂ ਸਕਦਾ।
ਨਹੀਂ, ਮੈਂ ਤੁਹਾਨੂੰ ਇਹੀ ਗੱਲ ਕਹਿੰਦਾ, ਟੋਟਲੀ ਇਗਨੋਰ ਕਰਤਾ, ਨਹੀਂ ਜੀ ਤੁਸੀਂ ਇਹਨੂੰ ਨਹੀਂ ਲੈ ਸਕਦੇ। ਸੌਦਾ ਸਾਹਿਬ ਦੇ ਕੇਸ ਦੇ ਵਿੱਚ ਸਾਡੀ ਪੁਲਿਸ ਨੇ, ਐਸਪੀਐਸ ਪਰਮਾਰ ਨੇ ਜਾ ਕੇ ਹਾਈ ਕੋਰਟ ਨੂੰ ਇਹ ਵਿਸ਼ਵਾਸ ਦਵਾਇਆ ਵੀ 30,000 ਬੰਦਾ ਅਸੀਂ ਰੋਡ ਤੇ ਲਾ ਦਿਆਂਗੇ, ਕਿਸੇ ਪ੍ਰਕਾਰ ਦੀ ਕੋਈ ਘਟਨਾ ਨਹੀਂ ਵਾਪਰੂਗੀ, ਜ਼ਿੰਮੇਵਾਰੀ ਸਾਡੀ। ਹਾਈ ਕੋਰਟ ਕੀ ਨੋ, ਤੁਸੀਂ ਨਹੀਂ ਜਾ ਸਕਦੇ ਉੱਥੇ, ਤੁਸੀਂ ਨਹੀਂ ਕਰ ਸਕਦੇ ਉਹਨੂੰ। ਹੁਣ ਜੇ ਲਾਰੈਂਸ ਬਿਸ਼ਨੋਈ ਦੀ ਬਕਾਇਦਾ ਤੌਰ ਤੇ ਇੰਟਰਵਿਊ ਖਰੜ ਦੇ ਸੀਏ ਸਟਾਫ ਜਿੱਥੇ ਕਹਿੰਦੇ ਵੀ ਬੰਦੇ ਦਾ ਹੁਲੀਆ ਵਿਗਾੜਦੇ ਜੇ ਉੱਥੇ ਹੁੰਦੀ ਆ, ਫਿਰ ਉਹਨੂੰ ਸਟੂਡੀਓ ਟਾਈ ਐਟਮੋਸਫੇਅਰ ਦੇਣਾ, ਵਾਈਫਾਈ ਦੇਣਾ, ਲੈਪਟਾਪ ਦੇਣਾ ਜਾਂ ਮੋਬਾਈਲ ਦੇਣਾ, ਕਿੱਥੋਂ ਦਿੱਤਾ ਗਿਆ? ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਸੀਗੀਆਂ? ਇਹ ਸ਼ਕਤੀਆਂ ਸਟੇਟ ਦੀਆਂ ਨਹੀਂ, ਸੈਂਟਰ ਦੀਆਂ ਵੀ ਹੋ ਸਕਦੀਆਂ। ਜਿਹੜੇ ਸਾਡੇ ਮਾਨਯੋਗ ਰੰਧਾਵਾ ਸਾਹਿਬ ਡਿਪਟੀ ਸੀਐਮ ਰਹੇ ਨੇ, ਸੁਖਵਿੰਦਰ ਸਿੰਘ ਸੁੱਖੀ, ਉਹ ਜੇਲ੍ਹ ਮੰਤਰੀ ਵੀ ਰਹੇ ਨੇ। ਕੀਤਾ ਉਸ ਪਿਓ ਦੇ ਪੱਕਾ ਪਿਓ ਦੇ ਪੁੱਤ ਨੇ ਕੱਖ ਨਹੀਂ, ਗੱਲਾਂ ਕੀਤੀਆਂ ਬਸ। ਉਹਨੇ ਇੱਕ ਇੰਟਰਵਿਊ 'ਚ ਗੱਲ ਕਹੀ ਸੀਗੀ ਵੀ ਸਹੀ ਜਦੋਂ ਇਹਨਾਂ ਕੋਲ ਮੋਬਾਈਲ ਫੜਦੇ ਆ ਤੇ ਸਾਨੂੰ ਜਿਹੜੀਆਂ ਸੈਂਟਰਲ ਏਜੰਸੀਆਂ ਉਹ ਰੋਕਦੀਆਂ ਨੇ ਵੀ ਤੁਸੀਂ ਮੋਬਾਈਲ ਨੂੰ ਯੂਜ਼ ਕਰਨ ਦਿਓ, ਕਿਉਂਕਿ ਇਹਨਾਂ ਦੇ ਮੋਬਾਈਲ ਤੋਂ ਸਾਨੂੰ ਇਨਪੁਟ ਕਾਹਦੀ ਬਹੁਤ ਮਿਲਦੀ ਹੈ। ਕਾਹਦੀ ਇਨਪੁਟ ਮਿਲਦੀ ਤੁਹਾਨੂੰ? ਕੀ ਪਾਕਿਸਤਾਨ ਤੋਂ ਕੋਈ ਚਾਈਨਾ ਤੋਂ ਕੋਈ ਇਨਪੁਟ ਮਿਲਦੀ ਤੁਹਾਨੂੰ? ਹੁਣ ਤੁਸੀਂ ਵੇਖੋ, ਜਦੋਂ ਇਨਪੁਟ ਮਿਲਦੀ ਹੈ ਤਾਂ ਮਤਲਬ ਪਿੱਛੇ ਕੋਈ ਕਾਰਨ, ਕੋਈ ਸ਼ਕਤੀ ਉਹਨਾਂ ਦੀ ਹੈਗੀਆਂ ਜਿਹੜੀਆਂ ਉਹਨਾਂ ਦੀ ਪੂਰੀ ਹਿਫਾਜ਼ਤ ਕਰਦੀਆਂ।
ਕਿੰਨੇ ਮੁੰਡੇ ਕੱਢ ਕੇ ਹੁਣ ਜੇਲ੍ਹਾਂ 'ਚ ਉਹਨਾਂ ਤੇ ਬਕਾਇਦਾ ਤੌਰ ਤੇ ਹਵਾਲਾਤ 'ਚ ਮਾਰ ਦਿੱਤੇ, ਇਹਨਾਂ ਨੂੰ ਕਿ ਚਪੇੜ ਤੱਕ ਨਹੀਂ ਮਾਰੀ ਕਿਸੇ ਨੇ। ਜੇ ਮਾਰੀ ਦੱਸ ਦਿਓ। ਅੰਮ੍ਰਿਤਸਰ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਪਹਿਲੀ ਪੇਸ਼ੀ ਹੁੰਦੀ ਆ, ਰੂਟ ਲੱਗਦਾ ਬਕਾਇਦਾ ਤੌਰ ਤੇ, ਤੇ ਜਿਹੜੀ ਪੁਲਿਸ ਹੁੰਦੀ ਉਹਨਾਂ ਦੇ ਇੱਥੇ ਜਿਹੜੀ ਪਰਚੀ ਲਾਈ ਜਾਂਦੀ ਉਹ ਲਾਈ ਜਾਂਦੀ ਆ VVIP duty. ਉਹਦਾ ਨੋਟਿਸ ਕੌਣ ਲੈਂਦਾ ਵਾ? aam admi party ਦਾ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਪੁੱਛਦਾ ਕਮਿਸ਼ਨਰ ਨੂੰ ਵੀ ਇਹ VVIP duty ਕੀ ਹੁੰਦੀ ਹੈ, ਕਿਹਦੇ ਵਾਸਤੇ ਲੱਗਦੀ ਹੈ, ਕੀ ਚੋਰਾਂ ਡਾਕੂ ਸਮਗਲਰਾਂ ਵਾਸਤੇ ਲੱਗੂਗੀ? ਇਸ ਕਰਕੇ ਇਹ ਕੱਲੀ punjab police ਨਹੀਂ, ਇਹਦੇ ਵਿੱਚ ਸੈਂਟਰਲ ਏਜੰਸੀਆਂ ਵੀ ਇਨਵੋਲਵ ਨੇ, ਜਿਸ ਕਰਕੇ ਜਿਹੜਾ ਵਾ ਇਹ ਕਿਸੇ ਤਣ ਪੱਤਣ ਨਹੀਂ ਲੱਗ ਰਹੀ ਤੇ ਲੱਗਣੀ ਹੋਣੀ ਵੀ ਨਹੀਂ। ਤੁਸੀਂ ਪੋਲੀਗ੍ਰਾਫ ਕਰਾ ਲਓ, ਤੁਸੀਂ ਲਾਈ ਡਿਟੈਕਟ ਜੋ ਮਰਜ਼ੀ ਕਰਾ ਲਓ, ਤੁਸੀਂ ਆਖਰ ਕਰਨਾ ਤੇ ਪੁਲਿਸ ਨੇ ਹੀ ਹੈ ਨਾ ਸਭ ਕੁਝ। ਜਾਂ ਤੇ ਬਕਾਇਦਾ ਤੌਰ ਤੇ ਇੱਕ ਟੀਮ ਸਪੈਸ਼ਲ ਬੁਲਾਈ ਜਾਵੇ, ਉੱਥੇ ਇੱਕ ਹਾਈ ਕੋਰਟ ਦਾ ਜੱਜ ਬੈਠਾ ਜਾਵੇ ਤੇ ਸਾਹਮਣੇ ਕੀਤੀ ਜਾਵੇ, ਫਿਰ ਤਾਂ ਅਸੀਂ ਮੰਨ ਲਾਂਗੇ ਵੀ ਠੀਕ ਹੈ। ਤੇ ਜੇ ਆਪਾਂ ਮੰਨ ਲਈਏ ਵੀ ਇਹ ਪਰਮਾਨੈਂਟ ਸਾਇੰਸ ਆ, ਇਹ ਪਰਮਾਨੈਂਟ ਸਾਇੰਸ ਨਹੀਂ, ਇਹ ਟੈਂਪਰੇਰੀ ਸਾਇੰਸ ਆ। ਇਹ ਡਿਪੈਂਡ ਕਰਦਾ ਹਾਲਾਤਾਂ ਦੇ ਉੱਤੇ। ਹਾਂ, ਸੰਕੇਤ ਮਾਤਰ ਮਿਲ ਸਕਦਾ ਵੀ ਕੌਣ ਕੌਣ ਸ਼ਾਮਲ ਹੈਗਾ, ਉਹਦੀ ਇਨਵੈਸਟੀਗੇਸ਼ਨ ਹੋ ਸਕਦੀ ਹੈ। ਮੈਂ ਫਿਰ ਕਹਿ ਦਿਆਂ, ਇਸ ਕੇਸ ਦੇ ਵਿੱਚ ਬਹੁਤ ਵੱਡੀਆਂ ਮਹਾਨ ਹਸਤੀਆਂ ਸ਼ਾਮਲ ਪੁਲਿਸ ਤੋਂ ਇਲਾਵਾ। ਰਾਤ ਦੇ 1 ਵਜੇ ਇੱਕ ਚੰਡੀਗੜ੍ਹ ਦੇ ਵੱਡੇ ਮਾਲ ਚ ਨੂੰ ਲਿਜਾਇਆ ਜਾਂਦਾ ਵਾ, ਉੱਥੇ ਆਪਣੀ ਪਰਚੇਜਿੰਗ ਵੀ ਕਰਦਾ ਵਾ। ਆਪਣੇ ਕਾਰਡ ਤੋਂ ਬਾਕੀ ਪੁਲਿਸ ਵਾਲਿਆਂ ਨੂੰ ਪਰਚੇਜਿੰਗ ਨੂੰ ਫੜੋ ਕਿੱਥੇ ਨੇ, ਕਰੋ ਬਰਾਮਦ ਉਹਨਾਂ ਕੋਲ ਕਿਹੜੇ ਕਿਹੜੇ ਹੈਗੇ ਸਾਰੇ ਉਹ। ਉਹਨਾਂ ਦੀ ਗਿਣਤੀ ਘੱਟੋ ਘੱਟ 1 ਦਰਜਨ ਤੋਂ ਉੱਪਰ ਆ ਪੁਲਿਸ ਵਾਲਿਆਂ ਦੀ। ਉਹਦੇ ਚ ਅਫਸਰ ਵੀ ਸ਼ਾਮਲ ਆ, ਉਹ ਚ ਛੋਟੇ ਮੁਲਾਜ਼ਮ ਵੀ ਸ਼ਾਮਲ ਆ। ਕੋਈ ਪੁੱਛਣਾ ਹੈਗਾ? ਇਸ ਕਰਕੇ ਪੋਲੀਟੈਕਟਿਵ ਕਰ ਲਓ ਤੁਸੀਂ, ਇਹ ਪੋਲੀਗ੍ਰਾਫ ਕਰ ਲਓ ਤੁਸੀਂ, ਲਾਈਵ ਜੋ ਮਰਜ਼ੀ ਕਰ ਲਓ, ਜਿੰਨਾ ਚਿਰ ਪੁਲਿਸ ਦੀ ਆਪਣੀ ਨੀਤ ਸਾਫ਼ ਨਹੀਂ ਹੁੰਦੀ, ਇਹਦੇ ਤੇ ਇਨਸਾਫ ਕਰਦੀ ਉਨਾ ਚਿਰ ਕੁਝ ਨਹੀਂ ਹੋ ਸਕਦਾ। ਇੱਕ ਗੁਰਸ਼ੇਰ ਸਿੰਘ ਸੰਧੂ DSP ਤੁਸੀਂ ਡਿਸਮਿਸ ਕਰ ਰਹੇ ਹੋ, ਉਹਦਾ 2-3 ਮੁਲਾਜ਼ਮ ਹੋਰ ਡਿਸਮਿਸ ਕਰਕੇ ਇਹ ਕੱਪੜ ਛਾਣ ਜਿਹੜੀ ਕੀਤੀ ਜਾ ਰਹੀ ਉਹ ਗਲਤ, ਟੋਟਲੀ ਗਲਤ ਹੈ। ਇਹਦਾ ਮਤਲਬ ਵੀ ਅੱਜ
ਭੱਟੀ ਸਾਹਿਬ, ਉਹ ਵੀ ਆਪਾਂ ਦੇਖਿਆ ਕਿੱਸਾ ਜਦੋਂ ਮਾਨਸੇ ਸੀਆਈਏ ਸਟਾਫ ਦਾ ਇੰਚਾਰਜ ਸੀ, ਉਹ ਮੁੰਡੇ ਨੂੰ ਭਜਾਤਾ ਸੀਗਾ, ਉਹ ਜਿਹੜਾ ਗੈਂਗਸਟਰ ਸੀਗਾ।
ਬਿਲਕੁਲ, ਦੀਪਕ
ਤੇ ਨਾਲ ਦੀਪਕ ਟੀਨੂ।
ਦੀਪਕ ਨੂੰ ਭਜਾਇਆ ਨਹੀਂ ਸੀਗਾ, ਦੀਪਕ ਨੂੰ ਉਹਦੀ ਮਸ਼ੂਕ ਵੀ ਮੁਹੱਈਆ ਕਰਵਾਈ ਸੀਗੀ।
ਆਪਣੇ ਘਰ 'ਚ ਕਰਾਈ ਸੀ, ਆਪਣੇ ਕੁਆਟਰ 'ਚ ਕਰਾਈ ਸੀ। ਉਹਦਾ ਕੀ ਬਣਿਆ ਅਜੇ ਤੱਕ ਜੀ? ਇਹ ਸਭ ਬਹਾਲ ਹੋਣੇ ਆ। ਮੇਰਾ ਇਹ ਕਹਿਣ ਤੋਂ ਭਾਵ ਇਹ ਆ ਵੀ ਇਹ 'ਚ ਤੁਸੀਂ ਜੋ ਮਰਜ਼ੀ ਕਰ ਲਓ, ਉਹ punjab police ਕਿਸੇ ਵੇਲੇ ਕਿਹਾ ਜਾਂਦਾ ਸੀ ਵੀ punjab police ਦਾ ਇੰਨਾ ਕੁ ਗ੍ਰਾਫ ਉੱਚਾ ਵਾ, ਕੋਈ ਇਨਵੈਸਟੀਗੇਸ਼ਨ ਜਿਹੜੀ ਇੰਡੀਆ 'ਚ ਕਿਤੇ ਨਹੀਂ ਹੁੰਦੀ, punjab police ਨੂੰ ਦੇ ਦਿਓ, ਤੁਹਾਨੂੰ ਸਹੀ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕਰਕੇ ਦੇ ਦੂ। ਲੇਕਿਨ ਅੱਜ ਉਹ punjab police 22ਵੇਂ ਨੰਬਰ ਤੇ ਆ। ਅੱਜ punjab police ਲੈ ਲਓ, ਸਾਡਾ ਪੋਲੀਟੀਸ਼ੀਅਨ ਲੈ ਲਓ, ਉਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਹੈ ਪੰਜਾਬ ਨੂੰ ਲੁੱਟਣਾ ਕਿਵੇਂ ਹੈ ਤੇ ਲੋਕਾਂ ਨੂੰ ਕੁੱਟਣਾ ਕਿਵੇਂ ਹੈ। ਦੂਜੀ ਗੱਲ ਕੁਛ ਨਹੀਂ ਹੈਗੀ। ਤੁਸੀਂ ਇਹਨਾਂ, ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਜਿਹੜਾ ਸਤਨਾਮ ਦਾਊ ਮੁੰਡਾ, ਜਿਹੜੇ ਉਹਨੇ RTI ਤੇ ਸਭ ਕੁਝ ਡਾਕੂਮੈਂਟਸ ਲਾਇਆ, ਮੋਹਾਲੀ ਦੇ ਘੇਰੇ ਘੇਰੇ ਜਿੰਨੀ ਸ਼ਾਮਲਾਟ ਜ਼ਮੀਨ ਸੀਗੀ, ਜਿੰਨੀ ਸਰਕਾਰੀ ਜ਼ਮੀਨ ਸੀ, ਉਹਦੀ ਪੜਤਾਲ ਕਰਾ ਲਓ। ਉਹਦੀ ਪੜਤਾਲ ਕਰਾਉਣ ਤੋਂ ਬਾਅਦ ਇਹਨਾਂ ਕੋਲ ਰਾਇਲਟੀ ਲੈ ਲਓ, ਜਿੰਨੀ ਬਣਦੀ ਐਕਚੁਅਲੀ ਰਾਇਲਟੀ, ਤੇ ਮੇਰਾ ਖਿਆਲ ਪੰਜਾਬ ਦੇ ਕਰਜ਼ੇ ਵੀ ਲੱਥ ਜਾਣਗੇ, ਕਿਸਾਨਾਂ ਦੇ ਕਰਜ਼ੇ ਵੀ ਮਾਫ, ਸਾਰੇ ਦੁੱਖ ਦੇ ਦੂਰ ਹੋ ਜਾਣਗੇ। ਜਦੋਂ ਮਾਨ ਸਰਕਾਰ ਨਵੀਂ ਨਵੀਂ ਆਈ ਸੀ, ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤੇ ਅਗਲੇ ਇਹਨਾਂ ਨੂੰ ਵਿਖਾਤਾ ਸੀ, ਭਾਈ ਕਰਕੇ ਵੇਖੋ ਹਾਲਾਤ ਤੁਹਾਨੂੰ ਅਸੀਂ ਖਰਾਬ ਕਰਕੇ ਵਿਖਾਵਾਂਗੇ ਪੰਜਾਬ ਦੇ ਕਿਵੇਂ ਹੁੰਦੇ ਆ, ਤੁਸੀਂ ਰਾਜ ਕਰਕੇ ਕਿਵੇਂ ਕਰਦੇ ਹੋ। ਤੁਸੀਂ ਡਰ ਗਏ ਸੀ ਸਰਕਾਰ, ਅੱਜ ਵੀ ਡਰੇ ਪਏ ਨੇ। ਗਰੀਬ ਆਦਮੀ ਵਾਸਤੇ ਤਾਂ ਕਾਨੂੰਨ ਹੈਗਾ ਵਾ, ਅਮੀਰ ਵਾਸਤੇ ਤੇ ਇਹੋ ਜਿਹੇ ਗੈਂਗਸਟਰਾਂ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ। ਅੰਮ੍ਰਿਤਪਾਲ ਨੂੰ ਤੁਸੀਂ NSA ਰਾਤੀ ਭੇਜਤਾ, NSA ਦੇ ਧਾਰਾ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਮੁਕੱਦਮਾ ਦਰਜ ਨਹੀਂ ਹੁੰਦਾ।
ਅੱਛਾ ਪੱਟੀ ਸਾਹਿਬ, ਤੁਸੀਂ ਗੱਲ ਛੇੜ ਲਈ ਅੰਮ੍ਰਿਤਪਾਲ ਦੀ, ਚਲੋ ਇਹਦੇ ਉੱਤੇ ਵੀ ਗੱਲ ਕਰਦੇ ਹਾਂ। ਹੁਣ ਅੰਮ੍ਰਿਤਪਾਲ ਹੁਣਾਂ ਦੀ ਜਿਹੜੀ 1 ਸਾਲ ਵਾਸਤੇ NSA ਵਧੀ ਆ, ਇਹਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਬਈ 2 ਸਾਲ ਦੀ ਪ੍ਰਕਿਰਿਆ ਹੈਗੀ ਆ, ਤੀਜੇ ਸਾਲ ਤੁਸੀਂ ਫੇਰ ਵਧਾ ਦਿੱਤੀ ਆ, ਵੀ ਤੁਹਾਡੀ ਮਨਸ਼ਾ ਕੀ ਆ?
ਮੈਂ ਤਾਂ ਪਹਿਲਾਂ ਕਹਿ ਦਿੱਤਾ ਵੀ NSA ਜਿਹੜੀ ਇਹ ਵਧਾਈ ਜਾ ਸਕਦੀ ਆ, ਹਰ 3 ਮਹੀਨੇ ਬਾਅਦ ਜਿਹੜੀ ਕਮੇਟੀ ਆ ਉਹ ਰਿਪੋਰਟ ਦਿੰਦੀ ਵੀ ਜੇ ਹੋਰ ਵਧਾ ਦਿੱਤੀ ਜਾਵੇ, ਤੇ ਉਸ ਕਮੇਟੀ ਸਰਕਾਰੀ ਹੁੰਦੀ ਆ, ਉਹ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੀ ਹੈ। ਇਹ ਅਸੀਂ ਸਾਲ ਕਹਿੰਦੇ 3 ਮਹੀਨੇ ਬਾਅਦ ਜਿਹੜੀ ਵਧਾਈ ਜਾਂਦੀ ਹੈ ਇਹਦੀ। ਇਸ ਕਰਕੇ ਉਹ ਜਿਹੜੀ ਵਧਾਈ ਗਈ ਆ ਸਿਰਫ ਤੇ ਸਿਰਫ ਉਹਨੂੰ ਜੇਲ੍ਹ 'ਚ ਰੱਖਣ ਵਾਸਤੇ। NSA ਦਾ ਕੋਈ ਮੁਕੱਦਮਾ ਦਰਜ ਨਹੀਂ ਹੁੰਦਾ, ਕੋਈ ਧਾਰਾ ਨਹੀਂ ਲੱਗਦੀ, ਸਿਰਫ ਡਿਟੈਂਸ਼ਨ ਐਕਟ ਆ ਵੀ ਇਹਦੇ ਬੰਦੇ ਆਉਣ ਨਾਲ ਬਾਹਰ ਦੇ ਆਉਣ ਦੇ ਵਿੱਚ।
ਪਰ ਪੱਟੀ ਸਾਹਿਬ, ਇਦਾਂ ਤੇ ਫਿਰ ਅੰਮ੍ਰਿਤਪਾਲ ਹੁਣਾਂ ਦਾ ਜਿਹੜਾ ਸਿਆਸੀ ਕੱਦ ਆ ਉਹ ਹੋਰ ਵੱਡਾ ਹੋ ਰਿਹਾ।
ਇਹ ਪਤਾ ਨਹੀਂ ਜੀ ਵੱਡਾ ਹੁੰਦਾ ਕਿ ਛੋਟਾ ਹੁੰਦਾ, ਇਹ ਤੁਹਾਨੂੰ ਦੱਸਾਂ, ਲੋਕ ਜਦੋਂ ਭੁੱਲਣ ਲੱਗਣ, ਉਹ ਭੁੱਲਣ ਲੱਗੇ ਟਾਈਮ ਨਹੀਂ ਲਾਉਂਦੇ, 5 ਮਿੰਟ ਲਾਉਂਦੇ ਭੁੱਲਣ ਲੱਗੇ। ਸਾਡੇ ਲੋਕ ਭੁਲੱਕੜ ਬਹੁਤ ਨੇ।
ਸਾਡੇ ਲੋਕਾਂ ਨੇ ਤੇ ਉਹ ਮਾਫ ਕਰ ਦਿੱਤੇ ਜਿਨ੍ਹਾਂ ਸੀਆਈਏ ਸਟਾਫ ਪੰਜਾਬ 'ਚ ਬਣਾਏ ਸੀ ਤੇ 80 ਜਿਹੜੇ ਨੌਜਵਾਨ ਮਾਰੇ ਸੀਗੇ, ਮਾਰੇ ਸੀ ਨਾ ਮਾਰੇ, 70 ਦੀ ਕਹਾਣੀ ਤੇ 77 'ਚ ਫਿਰ ਮੁੱਖ ਮੰਤਰੀ ਬਣ ਗਏ ਸੀ ਉਹ। ਲੋਕ ਭੁਲੱਕੜ ਨੇ, ਭੁੱਲ ਜਾਂਦੇ ਨੇ। ਮੈਂ ਅੱਗੇ ਵੀ ਕਈ ਵਾਰੀ ਕਹਿੰਦਾ ਵੀ ਜੇ ਸਾਡੇ ਲੋਕ ਭੁਲੱਕੜ ਨਾ ਹੋਣ, ਹਾਲਾਤਾਂ ਨੂੰ ਯਾਦ ਰੱਖਣ, ਅਕਾਲੀਆਂ ਦੇ ਪੱਲੇ ਕੋਈ ਕਰਤੂਤ ਹੁੰਦੀ ਹੈ, ਉਹ ਲੁੱਟ ਮਾਰ ਦੀ ਭਾਵਨਾ ਛੱਡ ਕੇ ਦੇਸ਼ ਭਗਤੀ ਦੀ ਭਾਵਨਾ ਰੱਖਦੇ, ਕੌਮ ਭਗਤੀ ਦੀ ਭਾਵਨਾ ਰੱਖਦੇ ਤੇ 84 ਤੋਂ ਬਾਅਦ ਕਦੀ ਵੀ ਪੰਜਾਬ ਦੇ ਵਿੱਚ ਕੋਈ ਵੀ ਉਮੀਦਵਾਰ ਕਾਂਗਰਸ ਦਾ ਨਾ ਜਿੱਤਦਾ, ਕਾਂਗਰਸ ਤੋਂ ਪੂਰਾ ਖਾਤਮਾ ਹੋ ਜਾਂਦਾ।
ਪੱਟੀ ਸਾਹਿਬ, ਤੁਸੀਂ ਜਿੱਤ ਹਾਰ ਦੀ ਗੱਲ ਕਰਦੇ ਹੋ, ਜਿੰਨੀ ਕੁ ਭਰਤੀ ਦੋਵਾਂ ਨੇ ਕਰ ਲਈ ਆ, ਜੇ ਇਕੱਠੇ ਹੋ ਜਾਣ ਇਹਨਾਂ ਨੂੰ ਹਰਾ ਕੋਈ ਨਹੀਂ ਸਕਦਾ।
ਇਹ ਭਰਤੀ ਜਿਹੜੀ ਕੀਤੀ ਹੈ ਨਾ ਇਹਨਾਂ ਦੋਵਾਂ ਨੇ ਕੀਤੀ ਹੈ, ਇਹੀ ਭਰਤੀ ਬਕਾਇਦਾ ਤੌਰ ਤੇ ਜਿਹੜੀ ਆ ਉਹ ਖਾਤੇ ਜਾਣੀ ਆ ਅੰਮ੍ਰਿਤਪਾਲ ਦੇ, ਇਹੀ ਭਰਤੀ ਜਾਣੀ ਮਾਨ ਦੇ ਖਾਤੇ 'ਚ, ਇਹੀ ਭਰਤੀ ਜਾਣੀ ਬਾਦਲਾਂ ਦੇ ਖਾਤੇ 'ਚ, ਇਹੀ ਭਰਤੀ ਜਾਣੀ ਆ ਪੰਜ ਪ੍ਰਧਾਨੀ ਦੇ ਖਾਤੇ 'ਚ। ਹਾਂ, ਪੰਜ ਪ੍ਰਧਾਨੀ ਨੂੰ ਲੋਕ ਪਸੰਦ ਕਰਦੇ, ਉਹਨਾਂ ਦੀ ਭਰਤੀ ਅਸੀਂ ਕਾਫੀ ਹੱਦ ਤੱਕ ਜੈਨੂਅਨ ਕਹਿ ਸਕਦੇ ਬਾਕੀਆਂ ਨਾਲੋਂ। ਇਸ ਕਰਕੇ ਇਹ ਤੇ ਜੇ ਤੁਸੀਂ ਇਹ ਗੱਲ ਕਰਦੇ ਹੋ ਵੀ ਜਿਸ ਤਰੀਕੇ ਨਾਲ ਉਹ ਕਹਿੰਦੇ 27 ਲੱਖ ਕਰਨੀ ਤੇ ਉਹ ਕਹਿੰਦੇ 20 ਲੱਖ, 47 ਲੱਖ ਹੋ ਗਈ, ਤੇ 43% ਮਤਲਬ 65 ਲੱਖ ਵੋਟਾਂ ਮਿਲੀਆਂ ਸੀ 2022 ਦੇ ਵਿੱਚ ਤੇ 92 ਸੀਟਾਂ ਲੈ ਗਈ ਸੀ ਆਪਣੀ aam admi party. ਜੇ ਦੋਵਾਂ ਦੀ ਮਿਲਾ ਲਓ ਤੁਸੀਂ 47 ਲੱਖ ਹੋ ਗਈ ਜਾਂ 50 ਲੱਖ, ਫਿਰ ਤਾਂ ਸਰਕਾਰ ਅਕਾਲੀ ਦੀ ਬਣੀ ਬਣੀ ਇੱਥੇ। ਪਰ ਇਹ ਭਰਤੀ ਸਭ ਜਗ੍ਹਾ ਜਾਣੀ ਹੈ। ਇਹਨਾਂ ਲੋਕਾਂ ਨੇ 10 ਰੁਪਏ ਪਰਚੀ ਦੇ ਕੇ ਬਾਦਲ ਨੇ ਵੀ ਕਟਾ ਲੈਣੀ ਹੈ, ਇਹਨਾਂ ਨੇ ਪਰਚੀ ਜਿਹੜੀ ਉਹ 5% ਨੂੰ ਕਟਾ ਲੈਣੀ ਹੈ, ਇਹਨਾਂ ਨੇ ਅੰਮ੍ਰਿਤਪਾਲ ਦੀ ਵੀ ਕਟਾ ਲੈਣੀ ਹੈ ਤੇ ਇਹਨਾਂ ਨੇ ਮਾਨ ਦੀ ਵੀ ਕਟਾ ਲੈਣੀ ਹੈ। ਇਹਨਾਂ ਨੇ ਕੱਲ ਨੂੰ ਕਾਂਗਰਸ ਹੀ ਉਹਦੀ ਵੀ ਕਟਾ ਲੈਣੀ ਹੈ, ਇਹਨਾਂ ਨੇ aam admi party ਦੀ ਵੀ ਕਟਾ ਲੈਣੀ ਹੈ। ਕੱਟਦੇ ਕੋਈ ਗੱਲ ਨਹੀਂ ਜੀ। ਲੇਕਿਨ ਜਿਹੜੀ ਭਰਤੀ ਆ, ਜੇ ਕਿਤੇ ਕਹਿ ਦਈਏ ਆਪਾਂ ਵੀ ਇਹਦੇ ਬਿਹਾਫ ਤੇ ਸਰਕਾਰ ਬਣਨੀ ਹੋਵੇ ਤੇ ਫਿਰ ਤੇ ਅਕਾਲੀ ਸਰਕਾਰ ਬਣਾ ਸਕਦੇ ਆਪਣੀ। ਇਹ ਵੋਟ ਬੈਂਕ ਤਕਸੀਮ ਨਹੀਂ ਹੁੰਦੀ। ਤੁਹਾਡੇ ਸਾਹਮਣੇ ਹੈ, ਜੇ 27 ਲੱਖ ਭਰਤੀ ਦੀ ਚੀਮੀ ਹੋਰੀ ਦਾਅਵਾ ਕਰਦੇ ਤਾਂ 18 ਲੱਖ ਵੋਟ ਕਿਉਂ ਮਿਲੀ ਫਿਰ? ਬਾਕੀ 9 ਲੱਖ ਕਿੱਥੇ ਚਲੀ ਗਈ? ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਇੰਨਾ ਕੁ ਬੀਜੇਪੀ ਨੇ ਖਿਲਾਰਾ ਪਾ ਦੇਣਾ ਵਾ ਕਿ ਜਿਹੜਾ 30% ਵੋਟ ਲੈ ਗਿਆ ਉਹ ਸਰਕਾਰ ਬਣਾ ਲੂ। ਇਹ ਸਭ ਦੀ ਸਿਚੁਏਸ਼ਨ ਹੋਣੀ ਸਾਡੀ ਸਿਚੁਏਸ਼ਨ ਸਾਡੀ। ਇਸ ਕਰਕੇ ਭਰਤੀ ਭੁਰਤੀ ਦੀ ਬਹੁਤੀ ਗੱਲ ਨਹੀਂ ਤੇ ਆਪਣੀ ਵੀ ਇਹਨਾਂ ਨੇ ਉਨੀ ਕਰ ਲਈ, ਇਹਨੇ ਇੰਨੀ ਕਰ ਲਈ, ਉਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਇਹ ਤੇ ਇੱਕ ਫਾਰਮੈਲਿਟੀ ਜਿਹੀ ਕੀਤੀ। ਹਾਂ, ਇਹ ਗੱਲ ਕਹਿੰਦੇ ਆ ਜਿਸ ਤਰੀਕੇ ਨਾਲ ਇਕੱਠ ਅੱਜ ਪੰਜ ਪ੍ਰਧਾਨੀ ਦੇ ਹੋ ਰਹੇ ਨੇ, ਉਹਦੇ ਮੁਤਾਬਕ ਉਹਨਾਂ ਦੀ ਭਰਤੀ ਅਸੀਂ ਕਹਿ ਸਕਦੇ ਕਾਫੀ ਹੱਦ ਤੱਕ 1 ਨੰਬਰ ਤੇ ਭਰਤੀ, ਉਹ 2 ਨੰਬਰ ਤੇ ਭਰਤੀ ਨਹੀਂ। ਜਿਸ ਤਰੀਕੇ ਨਾਲ ਬਾਦਲਾਂ ਬਾਰੇ ਕਿਹਾ ਜਾਂਦਾ।
ਹਾਂਜੀ ਹਾਂਜੀ।
ਜਿਸ ਤਰੀਕੇ ਨਾਲ ਬਾਦਲਾਂ ਬਾਰੇ ਕਿਹਾ ਜਾਂਦਾ ਵਾ, ਉਹਨਾਂ ਲੋਕਾਂ ਨੇ ਸਿਰਫ ਤੇ ਸਿਰਫ ਜਿਹੜੀ ਆ ਉਹ ਆਪਣੀ ਲਿਸਟ ਜਿਹੜੀ ਸੀ ਵਿਧਾਨ ਸਭਾ ਦੀ ਕੱਢ ਲਈ, ਉਹ ਸਭ ਆਪਣੇ ਹਿਸਾਬ ਨਾਲ ਭਰਤੀ ਕਰਤੀ ਜੀ।
ਭੱਟੀ ਸਾਹਿਬ, ਜਦੋਂ aam admi party ਪੂਰੇ ਜੋਬਨ ਦੇ ਉੱਤੇ ਸੀਗੀ 2022 ਦੀਆਂ ਚੋਣਾਂ ਤੋਂ ਪਹਿਲਾਂ, ਵੈਸੇ ਤੇ 14 ਤੋਂ ਹੀ ਪੰਜਾਬ 'ਚ ਪੈਰ ਲੱਗ ਗਏ ਸੀਗੇ ਜਦੋਂ ਲੋਕ ਸਭਾ ਦੀਆਂ ਚੋਣਾਂ ਸੀਗੀਆਂ, ਇਕੱਠ ਬਹੁਤ ਹੁੰਦਾ ਹੁੰਦਾ ਸੀਗਾ। Aam admi party ਦੀ ਕੋਈ ਰੈਲੀ ਹੋਣੀ, ਕੋਈ ਨੁੱਕੜ ਮੀਟਿੰਗ ਹੋਣੀ, ਕਿਤੇ ਕੋਈ ਇਹਨਾਂ ਦਾ ਸਪੀਕਰ ਕੋਈ ਬੁਲਾਰਾ ਆਇਆ ਹੁੰਦਾ ਸੀ ਤੇ ਇਕੱਠ ਬੜਾ ਕਰ ਲੈਂਦੇ ਸੀ। ਅੱਜ ਓਨਾ ਹੀ ਇਕੱਠ ਇਹਨਾਂ ਦੇ ਚੁਣੇ ਗਏ ਨੁਮਾਇੰਦਿਆਂ ਦੇ ਵਿਰੋਧ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਇਹਨਾਂ ਦੇ ਵਿਧਾਇਕ ਨੂੰ ਵੀ ਡੱਕ ਰਹੀਆਂ ਨੇ, ਉਹ ਇਹਨਾਂ ਦੇ ਮੰਤਰੀ ਸਾਹਿਬਾਨਾਂ ਨੂੰ ਵੀ ਡੱਕਦੀਆਂ ਨੇ, ਸਵਾਲ ਕਰਦੀਆਂ ਨੇ ਤੇ ਫਿਰ ਅੱਗੋਂ ਜਵਾਬ ਨਹੀਂ ਔੜਦਾ। ਇੱਕ ਪਾਸੇ ਇਹ ਉਹੀ ਪਾਰਟੀ ਆ ਜਿਹੜੀ ਲੋਕਾਂ ਦਾ ਦਿਲ ਜਿੱਤ ਕੇ ਆਈ ਸੀ ਤੇ ਇੱਕ ਪਾਸੇ ਹੁਣ ਉਹੀ ਲੋਕ ਜਿਨ੍ਹਾਂ ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀ ਉਹੀ ਹੁਣ ਇਹਨਾਂ ਨੂੰ ਸਵਾਲ ਕਰਦੇ ਆ ਤੇ ਇਹ ਅੱਗੋਂ ਫਿਰ ਜਵਾਬ ਕੋਈ ਨਹੀਂ ਦਿੰਦੇ ਜੀ।
ਵੇਖੋ, ਜਵਾਬ ਹੈ ਹੀ ਕੋਈ ਨਹੀਂ। ਤੇ ਜਿਹੜੀਆਂ ਕਿਸਾਨੀ ਮੰਗਾਂ ਨੇ ਉਹ ਰਲਗੱਡ ਨੇ, ਰਲਗੱਡ ਗਏ ਇੱਕ ਜਿਹੜੀਆਂ ਉਹ ਮੰਗਾਂ ਨੇ ਜਿਹੜੀਆਂ ਬਕਾਇਦਾ ਤੌਰ ਤੇ ਕੇਂਦਰ ਦੇ ਹੱਥ 'ਚ, ਦੂਸਰੀਆਂ ਉਹ ਮੰਗਾਂ ਨੇ ਜਿਹੜੀਆਂ ਬਕਾਇਦਾ ਤੌਰ ਤੇ ਪੰਜਾਬ ਦੇ ਹੱਥ 'ਚ ਨੇ, ਤੀਸਰਾ ਇਹ ਦੋਵਾਂ ਨੇ ਇਕੱਠੇ ਹੋ ਕੇ ਬਣਾਉਣੀ ਆ। ਫੇਰ ਵੀ ਜਿਹੜਾ ਕਾਨੂੰਨ ਬਕਾਇਦਾ ਤੌਰ ਤੇ ਕੇਂਦਰ ਨੇ ਬਣਾਤਾ ਉਹਦੇ ਮੁੱਦੇ ਬਰਾਬਰ ਤੇ ਪੰਜਾਬ ਦਾ ਬਣਦਾ ਤੇ ਲਾਗੂ ਕੇਂਦਰ ਦਾ ਕਾਨੂੰਨ ਹੋਏਗਾ, ਸਾਡਾ ਸੰਵਿਧਾਨ ਇਹ ਗੱਲ ਕਹਿੰਦਾ। ਜਿਹੜਾ ਉਹਨਾਂ ਲੋਕਾਂ ਨੂੰ ਰੋਕਣਾ, ਬਾਰ-ਬਾਰ ਰੋਕਣਾ, ਇਹ ਲੋਕ ਆਖਰਕਾਰ ਅੱਕ ਜਾਣਗੇ ਯਾਰ, ਕਰਨੇ ਕੀ ਇਹ ਲੋਕ। ਆਪਾਂ ਅੱਗੇ ਵੀ ਕਿਸਾਨਾਂ ਦੀ ਗੱਲ ਕੀਤੀ ਸੀ, ਲੌਜੀਕਲੀ ਲੜਾਈ ਲੜੋ ਤੁਸੀਂ, ਲੌਜੀਕਲ ਲੜਾਈ ਨਹੀਂ ਲੜ ਰਹੇ। ਜਿਹੜਾ ਕੱਲ ਇੱਕ ਮੰਚ ਬਣਿਆ ਚੰਡੀਗੜ੍ਹ, ਸ਼ਾਇਦ ਤੁਹਾਡੇ ਨੋਟਸ 'ਚ ਹੋਵੇ, ਜਿਹਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਸਾਬਕਾ ਜਥੇਦਾਰ ਜਿਹੜੇ ਕੇਸਗੜ੍ਹ ਸਾਹਿਬ ਤੇ ਕਾਰਜਕਾਰੀ ਜਥੇਦਾਰ ਅਕਾਲ ਤਖਤ ਦੇ ਰਹੇ ਉਹ ਨੇ, ਬਾਬਾ ਸੇਵਾ ਸਿੰਘ ਰਾਮਪੁਰ ਖੇੜਾ ਵਾਲੇ, ਉਹਦੇ ਵਿੱਚ ਕਿਸਾਨ ਯੂਨੀਅਨ ਵਾਲੇ ਨੇ, ਇੱਕ ਮੰਚ ਬਣ ਰਿਹਾ ਵਾ। ਇਹਨਾਂ ਮੰਚ ਤੇ ਬੰਦੀ ਸਿੰਘਾਂ ਤੋਂ ਗੱਲ ਕੀਤੀ, ਨਾਲ ਪੰਜਾਬ ਦੇ ਹੱਕਾਂ ਦੀ ਮੰਗ ਦੀ ਗੱਲ ਕੀਤੀ ਹੈ ਤੇ 1 ਤੋਂ ਲੈ ਕੇ 7 ਤਰੀਕ ਤੱਕ ਉਹ ਵੱਖ-ਵੱਖ ਜਗ੍ਹਾ ਤੇ ਆਪਣੇ ਧਰਨੇ ਵੀ ਦੇ ਰਹੇ ਨੇ। 15 ਤਰੀਕ ਤੇ ਫਿਰ ਉਹ ਆਪਣੇ ਸਾਰੇ ਮੰਗ ਪੱਤਰ ਵੀ ਦੇਣਗੇ ਐਸਡੀਐਮ ਨੂੰ, ਕੇਂਦਰ ਸਰਕਾਰ ਦੇ ਨਾਮ ਤੇ ਹੋਣਗੇ ਤੇ ਪੰਜਾਬ ਸਰਕਾਰ ਦੇ ਨਾਮ ਤੇ ਹੋਣਗੇ। ਇਹ ਤਰੀਕਾ ਕੰਮ ਕਰਨ ਦਾ ਹੈਗਾ। ਜਿਹੜਾ ਤੁਸੀਂ ਕਦੀ ਕਿਤੇ ਕਿ ਐਮਐਲਏ ਉੱਥੇ ਘੇਰ ਲਿਆ, ਉੱਥੇ ਨੂੰ ਪੁੱਛਣ ਦੇ ਵੀ ਕੀ ਪੁੱਛੋਗੇ ਤੁਸੀਂ ਯਾਰ ਉਹਨਾਂ ਨੂੰ, ਦੱਸੋ ਕੀ ਪੁੱਛੋਗੇ ਕਿ ਐਮਐਲਏ ਨੂੰ? ਐਮਐਲਏ ਨੂੰ ਜਵਾਬ ਇੱਕ ਨੂੰ ਜਵਾਬ ਹੈ ਹੀ ਕੋਈ ਨਹੀਂ ਉਹਦੇ ਕੋਲ, ਜਵਾਬ ਇੱਕੋ ਹੀ ਹੈ ਵੀ ਭਾਈ ਸਾਹਿਬ ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਸਾਡੀ ਜਿਹੜੀ ਆ ਉਹ ਤੁਹਾਡੀਆਂ ਮੰਗਾਂ ਕੇਂਦਰ ਕੋਲੇ, ਤੁਸੀਂ ਕੇਂਦਰ ਕੋਲ ਮੰਗੋ, ਤੁਸੀਂ ਤੁਹਾਡੇ ਨਾਲ ਅਸੀਂ ਖੜੇ ਅਸੀਂ। ਕੈਪਟਨ ਅਮਰਿੰਦਰ ਸਿੰਘ ਨੇ ਉਹ ਕੁਝ ਕੀਤਾ ਸੀ ਨਾ। ਅੱਜ ਵੀ ਰੋਂਦੇ ਨੇ ਬੀਜੇਪੀ ਵਾਲੇ ਵੀ ਉਹਨੇ ਬੜੀ ਪਾਲਿਸੀ ਨਾਲ ਅਸੀਂ ਜਿਹੜਾ ਆਪਣਾ ਪੰਜਾਬ ਦਾ ਮੋਰਚਾ ਸੀ ਦਿੱਲੀ ਭੇਜਤਾ।
ਹੁਣ ਜੇ ਤੁਸੀਂ ਘਿਰਾਓ ਕਰਨਾ ਤਾਂ ਤੁਸੀਂ ਬੀਜੇਪੀ ਆਗੂਆਂ ਨਾਲ ਕਰੋ, ਉਹਨਾਂ ਨੂੰ ਘੇਰੋ, ਉਧਰ ਤੁਸੀਂ ਮੂੰਹ ਨਹੀਂ ਕਰਦੇ। ਕਿਉਂ ਨਹੀਂ ਕਰਦੇ ਇਹਨਾਂ ਨੂੰ ਪਤਾ ਹੋਊਗਾ। ਕਿਸਾਨਾਂ ਦੀਆਂ ਜਿਹੜੀ ਐਮਐਸਪੀ ਦੇਣੀ ਆ ਉਹ ਤੁਹਾਨੂੰ ਕੇਂਦਰ ਨੇ ਦੇਣੀ ਹੈ। ਕਿਸਾਨਾਂ ਨੇ ਤੁਹਾਨੂੰ ਜਿਹੜੀ ਹੋਰ ਕੋਈ ਸਹੂਲਤ ਦੇਣੀ ਉਹ ਕੇਂਦਰ ਨੇ ਦੇਣੀ ਹੈ। ਤੁਹਾਡੇ ਕਰਜ਼ੇ ਕਿਸਾਨ ਕੇਂਦਰ ਨੇ ਮਾਫ ਕਰਨੇ, ਉਧਰ ਤੁਸੀਂ ਜਾਂਦੇ ਨਹੀਂ, ਇੱਥੇ ਤੁਸੀਂ ਐਮਐਲਏ ਨੂੰ ਘੇਰਦੇ ਹੋ। ਤੁਸੀਂ ਐਮਐਲਏ ਕੀ ਦੇਣਗੇ ਤੁਹਾਨੂੰ? ਉਹਨਾਂ ਕੋਲ ਜਵਾਬ ਦੇਣਾ ਕਹੇ ਕੋਈ ਨਹੀਂ ਕਰਨਗੇ ਵਿਚਾਰੇ, ਪਰ ਉਹ ਵੀ ਗਲਤ ਕਰਦੇ ਆ। ਉਹਨਾਂ ਨੂੰ ਸਕੂਲ ਆਫ ਐਮੀਨੈਂਸ ਜਿਹੜੇ ਸਕੂਲ ਵੱਲ ਵੇਖੋ, ਪਹਿਲਾਂ ਬਾਦਲ ਸਾਹਿਬ ਨੇ ਸਕੂਲ ਸ਼ੁਰੂ ਕੀਤੇ ਸੀ ਮਾਡਲ ਸਕੂਲ, ਤੁਹਾਨੂੰ ਯਾਦ ਹੋਏਗਾ।
ਬਿਲਕੁਲ।
ਫਿਰ ਦੂਜੀ ਵਾਰੀ ਆਏ ਆਦਰਸ਼ ਸਕੂਲ, ਤੀਜੀ ਵਾਰੀ ਆਏ meritorious school,
ਬਿਲਕੁਲ। Smart school,
smart school, meritorious school. ਇਹਨਾਂ ਨੇ ਪੰਜ ਪ੍ਰਕਾਰ ਦੇ ਸਕੂਲ ਖੋਲ੍ਹੇ। ਹੁਣ ਜਿਹੜੇ ਉਹਨਾਂ ਸਕੂਲ ਖੋਲ੍ਹੇ ਉਹਨਾਂ ਨੂੰ ਕੂਚੀ ਮਾਰ ਕੇ ਤੇ ਹੁਣ ਸਕੂਲ ਆਫ ਐਮੀਨੈਂਸ ਜਿਹੜੇ ਉਹ aam admi party ਖੋਲ੍ਹੀ ਜਾਂਦੀ ਹੈ। ਲੋਕ ਬੜੇ ਸਿਆਣੇ, ਲੋਕਾਂ ਨੂੰ ਪਤਾ ਵੀ ਇਹ ਗਲਤ ਕਰ ਰਹੇ ਨੇ। ਅਜੇ ਵੀ ਪ੍ਰੋਪਰ ਸਟਾਫ ਨਹੀਂ ਉਹਨਾਂ ਸਕੂਲਾਂ ਜਿਹਨੂੰ ਕਹਿੰਦੇ ਜੀ ਸਾਡੇ ਸਕੂਲ ਤੇ ਬੜੇ ਵਧੀਆ ਬਣ ਗਏ ਤੇ ਇੱਥੇ ਲੋਕੀ ਵਿਦੇਸ਼ਾਂ ਤੋਂ ਪੜ੍ਹਨ ਆਉਣਗੇ। ਇਸ ਕਰਕੇ ਉਹ ਵੀ ਗਲਤ ਕਰ ਰਹੇ ਆ। ਜਿਹੜਾ ਕੰਮ ਇੱਕ ਐਸਡੀਐਮ ਨੇ ਕਰਨਾ, ਜਿਹੜਾ ਇੱਕ ਡੀਓ ਨੇ ਕਰਨਾ, ਉਹ ਮੰਤਰੀ ਕਰਨ ਵਾਸਤੇ ਆ ਰਿਹਾ। ਮੰਤਰੀ ਦਾ ਕੰਮ ਕਾਨੂੰਨ ਬਣਾਉਣਾ ਤੇ ਕਾਰਜਪਾਲਿਕਾ ਦਾ ਕੰਮ ਨੂੰ ਲਾਗੂ ਕਰਨਾ ਤੇ ਮੀਡੀਆ ਦੇ ਕਰਨਾ ਉੱਤੇ ਵਾਚਡੌਗ ਦਾ ਕੰਮ ਕਰਨਾ ਤੇ ਨਿਆਂਪਾਲਿਕਾ ਦਾ ਵਾ ਉਹਦੇ ਤੇ ਜੇ ਗਲਤ ਹੈ ਤਾਂ ਉਹਦੇ ਖਿਲਾਫ ਕਾਰਵਾਈ ਕਰਨਾ। ਮੀਡੀਆ ਚੌਥਾ ਥੰਮ ਨਹੀਂ ਹੈਗਾ। ਚੌਥਾ ਥੰਮ ਕਰਕੇ ਅਸੀਂ ਬਾਉਂਡ ਕਰ ਰਹੇ ਹਾਂ ਉਹਨੂੰ। ਮੀਡੀਆ ਇੰਡੀਪੈਂਡੈਂਟ ਆ, ਜਿਹਦੀ ਇੱਕ ਡਿਊਟੀ ਆ ਵੀ ਲੋਕਾਂ ਦੀਆਂ ਮੁਸ਼ਕਲਾਂ ਸਰਕਾਰ ਤੱਕ ਪਹੁੰਚਾਉਣਾ ਤੇ ਸਰਕਾਰ ਦੀਆਂ ਨੀਤੀਆਂ ਲੋਕਾਂ ਤੱਕ ਪਹੁੰਚਾਉਣਾ। ਲੇਕਿਨ ਮੀਡੀਆ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ। ਅੱਜ ਬਹੁਤ ਸਾਰੇ ਮੀਡੀਆ ਅਦਾਰੇ ਖਰੀਦੇ ਜਾਂਦੇ, ਖਰੀਦੇ ਪੋਲੀਟੀਸ਼ਨ ਵੱਲੋਂ। ਡਾਕਟਰ ਮਨਮੋਹਨ ਸਿੰਘ ਦੇ ਟਾਈਮ ਦੇ ਉੱਤੇ ਮੀਡੀਆ ਨਹੀਂ ਖਰੀਦਿਆ ਗਿਆ ਸੀ, ਰੋਜ਼ ਇਹਦੇ ਖਿਲਾਫ ਸਟੋਰੀ ਲੱਗਦੀ ਸੀ, ਲੇਕਿਨ ਅੱਜ ਲੋਕ ਯਾਦ ਕਰਦੇ ਡਾਕਟਰ ਮਨਮੋਹਨ ਸਿੰਘ ਨੂੰ। ਸੰਨ 2002 ਦੇ ਵਿੱਚ ਜਿਹੜੇ ਗੁਜਰਾਤ ਦੇ ਦੰਗੇ ਹੁੰਦੇ, ਉਦੋਂ ਮੋਦੀ ਦੀ ਇੱਕੋ ਹੀ ਕਮਜ਼ੋਰੀ ਸੀ, ਉਹਨੇ ਮੀਡੀਆ ਕੰਟਰੋਲ ਨਹੀਂ ਸੀ ਕੀਤਾ, ਜਿਹਦੇ ਕਰਕੇ ਰੌਲਾ ਪੈ ਗਿਆ ਸੀਗਾ। ਅੱਜ ਮੋਦੀ ਨੇ ਪੂਰਾ ਮੀਡੀਆ ਤੇ ਗੱਲਬਾਤ ਬਣਾਇਆ ਆਪਣਾ, ਉਹ ਰੌਲਾ ਪੈਣ ਦਿੰਦੇ ਹੀ ਨਹੀਂ। ਜਿਹੜੇ ਮਾੜੇ ਮੋਟੇ ਲਿੱਚਰ ਪੁੱਚਰ ਨੂੰ ਕੋਈ ਸੁਣਦਾ ਹੀ ਨਹੀਂ, ਆਵਾਜ਼ ਨਹੀਂ ਪਹੁੰਚਣ ਦਿੰਦੇ ਉਹਦੀ ਕਿਸੇ ਦੀ। ਮੀਡੀਆ ਦਾ ਕੰਮ ਆ ਇਹ ਨਾ ਚੌਥਾ ਥੰਮ ਨਾ ਕੁਝ, ਇਹ ਤੇ ਵਾਚਡੌਗ ਆ ਬਸ। ਜਿਹੜੇ ਤਿੰਨ ਥੰਮ ਉਹਨਾਂ ਨੂੰ ਕੰਮ ਕਰਦੇ ਹੋ, ਆਪ ਆਪਣੇ ਕਰਦੇ ਹੋ, ਤੁਸੀਂ ਆਪਣਾ ਕਰੋ। ਲੇਕਿਨ ਉਹ ਜਿਹੜਾ ਮੀਡੀਆ ਵਾ, ਮੀਡੀਆ ਦੀ ਜਿਹੜੀ ਇਸ ਵੇਲੇ ਖਰੀਦੋ ਫਰੋਖਤ ਹੋ ਰਹੀ ਆ, ਉਹ ਵੀ ਗੜਬੜ ਕਰ ਰਹੀ ਆ।
ਇਸ ਕਰਕੇ ਜਿਹੜੇ ਮੈਂ ਇਹ ਗੱਲ ਕਹੂੰਗਾ ਵੀ ਜਿਹੜੇ ਕਿਸਾਨ ਅੱਜ ਐਮਐਲਏ ਦਾ ਘਿਰਾਓ ਕਰਦੇ, ਮੰਤਰੀਆਂ ਦਾ ਘਿਰਾਓ ਕਰਦੇ ਆ, ਉਹਨਾਂ ਨੂੰ ਇਹ ਕਰਨ ਦੀ ਬਜਾਏ ਤੁਹਾਡੇ ਬੀਜੇਪੀ ਦੇ ਆਗੂ ਨਾਲ ਘਿਰਾਓ ਕਰਨਾ ਚਾਹੀਦਾ। ਦਿਓ ਗ੍ਰਿਫਤਾਰੀਆਂ ਜਾ ਕੇ ਦਿੱਲੀ ਜਾ ਕੇ, ਪੰਜ ਪੰਜ ਦਾ ਜੱਥਾ ਲੈ ਕੇ ਚੱਲ ਜਾਓ ਤੁਸੀਂ, ਜਿੱਥੇ ਪੜਦੇ ਪਾ ਦਿਓ ਜੇਲ੍ਹ, ਸਾਨੂੰ ਕੋਈ ਗੱਲ ਨਹੀਂ। ਕਿੰਨਾ ਚਿਰ ਜੇਲ੍ਹ ਰੱਖ ਲੈਣਗੇ ਤੁਹਾਨੂੰ, ਕਿੰਨਾ ਕੁ ਚਿਰ ਰੱਖ ਲੈਣਗੇ ਜੇਲ੍ਹ? ਬਕਾਇਦਾ ਤੌਰ ਤੇ ਲਾਲ ਸਿੰਘ ਜਿਹੜਾ ਇਕਬਾਲ ਸਿੰਘ ਲਾਲਪੁਰਾ, ਮੇਰੇ ਖਿਆਲ ਸ਼ਾਇਦ ਉਹਦੀ ਟੈਨਿਓਰ ਖਤਮ ਹੋ ਗਈ ਹੈ ਐਜ ਜਿਹੜਾ ਚੇਅਰਮੈਨ ਉਹਦੀ ਮਿਨੋਰਟੀ ਕਮਿਸ਼ਨ ਦੇ, ਉਹ 12 ਅਪ੍ਰੈਲ 2025 ਨੂੰ ਖਤਮ ਹੋ ਗਈ। ਉਹ ਅੱਜ ਕੱਲ੍ਹ ਆਪਣੇ ਦਫ਼ਤਰ ਨਹੀਂ ਜਾਂਦੇ, ਘਰੇ ਰਹਿੰਦੇ ਨੇ। ਕਰੋ ਜਾ ਕੇ ਘਿਰਾਓ ਉੱਥੇ, ਦੇ ਦਿਓ ਧਰਨੇ ਜਾ ਕੇ ਉੱਥੇ, ਕਿਉਂ ਨਹੀਂ ਕਰਦੇ
ਜੀ?
ਧਰਨੇ? ਜਿਹੜਾ ਕਿਸਾਨ ਅੰਦੋਲਨ ਹੈ ਇਹ ਪੰਜਾਬ ਦੇ ਕਿਸਾਨ ਤੇ ਕੇਂਦਰ ਦੇ ਨਾਲ ਵਿਚਕਾਰ ਰਿਹਾ ਹੈ, ਬਾਕੀ ਕਿਸੇ ਨੂੰ ਲੋੜ ਨਹੀਂ ਹੈਗੀ।
ਅੱਛਾ ਭੱਟੀ ਸਾਹਿਬ, ਉਧਰ ਸੁਨੀਲ ਜਾਖੜ ਵਿਰੋਧ ਕਰ ਰਹੇ ਆ, ਅਰਵਿੰਦ ਕੇਜਰੀਵਾਲ ਹੁਣਾਂ ਦੀ ਬੇਟੀ ਦੀ ਸ਼ਾਦੀ ਹੋਈ ਆ ਤੇ ਉਹ ਕਪੂਰਥਲਾ ਹਾਊਸ 'ਚ ਹੋਈ ਆ, ਜਿਹੜਾ ਮੁੱਖ ਮੰਤਰੀ ਦਾ ਆਵਾਸ ਵੀ ਮੰਨਿਆ ਜਾਂਦਾ ਦਿੱਲੀ ਦੇ ਵਿੱਚ। ਤੇ ਕਹਿੰਦੇ ਵੀ ਪੰਜਾਬ ਦੀਆਂ ਜਿਹੜੀਆਂ ਪ੍ਰਾਪਰਟੀਆਂ ਆ, ਪੰਜਾਬ ਦੇ ਜਿਹੜੇ ਵੱਡੇ ਮਹੱਲ ਨੇ ਦਿੱਲੀ ਦੇ ਵਿੱਚ ਨੇ ਜਾਂ ਕੋਈ ਇਦਾਂ ਦੇ ਵੱਡੇ ਬੰਗਲੇ ਆ, ਉਹਨਾਂ ਨੂੰ ਕਿਉਂ ਵਰਤਿਆ ਜਾ ਰਿਹਾ ਜੀ?
ਪਰ ਕੇਜਰੀਵਾਲ ਇਹ ਸਾਨੂੰ ਸੁਨੀਲ ਜਾਖੜ ਜੀ ਇਹ ਗੱਲ ਦੱਸ ਦੇਣ, ਜਿੱਦਣ ਪਰ ਮੁੱਖ ਮੰਤਰੀ ਦੀ ਸ਼ਾਦੀ ਹੋਈ ਸੀ ਫਿਰ ਉਹ ਸਰਕਾਰੀ ਵਾਸਤੇ ਕਿਉਂ ਹੋਈ ਸੀ? ਉਦੋਂ ਕਹਿ ਦਿੰਦੇ ਵੀ ਇਹ ਸਰਕਾਰੀ ਘਰ ਹੈ ਜੀ, ਤੁਸੀਂ ਨਹੀਂ ਕਰ ਸਕਦੇ, ਤੁਸੀਂ ਆਪਣੇ ਪ੍ਰਾਈਵੇਟ ਘਰ ਜਾ ਕੇ ਸ਼ਾਦੀ ਕਰੋ। ਉਧਰ ਤੁਸੀਂ ਬੋਲੇ ਨਹੀਂ। ਤੁਹਾਨੂੰ ਪਤਾ ਹੋਏਗਾ ਕਿਸੇ ਸਮੇਂ ਪੰਜਾਬ ਸਰਕਾਰ ਦੇ ਆਪਣੇ ਹੋਟਲ ਹੁੰਦੇ ਸੀਗੇ, ਪਬਲਿਕ ਪ੍ਰਾਪਰਟੀ ਹੁੰਦੀ ਸੀਗੀ, ਉਹਦਾ ਸਟਾਫ ਹੁੰਦਾ ਸੀਗਾ। ਜਦੋਂ ਉਹਨਾਂ ਦੀ ਦੁਰਵਰਤੋਂ ਹੱਦੋਂ ਵੱਧ ਗਈ ਕਿ ਐਮਐਲਏ ਗਿਆ, ਜਾ ਕੇ ਉੱਥੇ ਬਹਿ ਗਿਆ, ਖਾਧਾ ਪੀਤਾ, ਨਾਲੇ ਬੰਦੇ ਆਪਣੇ ਲੈ ਗਿਆ ਤੇ ਪੇਮੈਂਟ ਕੀਤੀ ਹੈ ਪਾ ਦਿਓ ਸਰਕਾਰੀ ਖਾਤੇ 'ਚੋਂ, ਘਾਟੇ ਜਾਣੇ ਸ਼ੁਰੂ ਹੋ ਗਏ, ਫਿਰ ਉਹ ਬੰਦ ਕੀਤੇ ਸੀਗੇ। ਅੱਜ ਵੀ ਜਿਹੜੀ ਪਬਲਿਕ ਪ੍ਰਾਪਰਟੀ ਆ, ਤੇ ਹੁਣ ਸਰਕਾਰੀ ਬੱਸ ਆ, ਤੁਸੀਂ ਕਹਿ ਦਿਓ ਜੀ ਪ੍ਰਾਈਵੇਟ ਬੰਦਾ ਨਹੀਂ ਬਹੂਗਾ ਇਹਦੇ ਵਿੱਚ, ਸਰਕਾਰੀ ਬੰਦਾ ਬੈਠੂਗਾ ਇਹਦੇ ਵਿੱਚ। ਜਿਹੜੀਆਂ ਚੀਜ਼ਾਂ ਪਬਲਿਕ ਪ੍ਰਾਪਰਟੀ ਆ, ਪਬਲਿਕ ਵਰਤ ਸਕਦੀ ਆ। ਜੇ ਇਹਨਾਂ ਨੇ ਉੱਥੇ ਆਪਣੀ ਫੀਸ ਦੀ ਮੈਂ ਗੱਲ ਕਰੂੰਗਾ, ਜਿਹੜੀ ਉਹਨਾਂ ਆਪਣੀ ਫੀਸ ਨਿਰਧਾਰਤ ਕੀਤੀ ਵੀ ਇੰਨੇ ਪੈਸੇ ਜਮ੍ਹਾਂ ਕਰਾ ਕੇ ਤੁਸੀਂ ਇਹਨੂੰ ਕਿਰਾਏ ਤੇ ਲੈ ਕੇ ਇੱਕ ਦਿਨ ਦੋ ਦਿਨ ਵਰਤ ਸਕਦੇ ਹੋ, ਵਰਤ ਸਕਦੇ ਹੋ। ਜਿਹੜੇ ਉੱਥੇ ਕਮਰੇ ਨੇ ਉਹ ਕਿਰਾਏ ਤੇ ਨਹੀਂ ਦਿੰਦੇ, ਜੇ ਤੇ ਕਿਰਾਏ ਤੇ ਨਹੀਂ ਦਿੰਦੇ ਫਿਰ ਠੀਕ ਆ। ਜੇ ਉਹ ਕਮਰੇ ਸਰਕਟ ਹਾਊਸ ਦੇ ਕਿਰਾਏ ਤੇ ਦਿੱਤੇ ਜਾ ਸਕਦੇ, ਜੇ ਉਹਨਾਂ ਨੇ ਉੱਥੇ ਲਾਅਨ ਦੇ ਵਿੱਚ ਕੋਈ ਸ਼ਾਦੀ ਕਰ ਲਈ ਆ ਕਿਰਾਇਆ ਭਰ ਕੇ, ਤੇ ਉਹ 'ਚ ਗੁਨਾਹ ਕੀ ਕੀਤਾ ਉਹਨਾਂ ਨੇ?
ਇਹ ਸਠਿਆ ਕੇ ਨੇ ਹੁਣ ਜਿਹੜੇ ਹੈਗੇ ਆ, ਇੱਕੋ ਹੀ ਗੱਲ ਹੈ ਵੀ ਆਪਾਂ ਸਰਕਾਰ ਦੀ ਵਿਰੋਧਤਾ ਹੀ ਕਰਨੀ, ਹੋਰ ਕੁਛ ਨਹੀਂ ਕਰਨਾ, ਜਿਹਦੇ ਕਰਕੇ ਪ੍ਰੋਬਲਮ ਆ ਰਹੀ ਹੈ। ਤੁਸੀਂ ਕਹਿੰਦੇ ਵੀ ਉਹਨਾਂ ਆਪਣੀ ਸ਼ਾਦੀ ਕੀਤੀ, ਉਹਨੂੰ ਸਗੋਂ ਸ਼ਾਦੀ ਦੀ ਵਧਾਈ ਦੇਣੀ ਚਾਹੀਦੀ ਵੀ ਚੰਗਾ ਕੀਤਾ ਤੁਸੀਂ ਹੋਟਲ 'ਚ ਨਹੀਂ ਕੀਤੀ, ਖਰਚਾ ਨਹੀਂ ਜ਼ਿਆਦਾ ਕੀਤਾ, ਇੱਥੇ ਸ਼ਾਦੀ ਕੀਤੀ ਹੈ। ਇਹੋ ਜਿਹੀ ਅਸੀਂ ਆਮ ਲੋਕਾਂ ਨੂੰ ਵੀ ਕਹਿੰਦੇ ਹਾਂ, ਜਿਹੜੀਆਂ ਸਰਕਾਰੀ ਪ੍ਰਾਪਰਟੀ ਆ ਉਹਨਾਂ ਨੂੰ ਘੱਟ ਤੋਂ ਘੱਟ ਕਿਰਾਏ ਦੇ ਉੱਤੇ ਲੀਜ਼ ਤੇ ਦੇ ਕੇ ਜਾਂ ਉਹਨਾਂ ਨੂੰ ਕਿਰਾਏ ਤੇ ਦੇ ਕੇ ਬਕਾਇਦਾ ਤੌਰ ਤੇ ਉਹਨੂੰ ਮੌਕਾ ਦਿਓ ਵੀ ਤੁਸੀਂ ਆਪਣੇ ਸਸਤੇ ਪ੍ਰੋਗਰਾਮ ਇੱਥੇ ਕਰੋ। ਤੁਸੀਂ ਜਦੋਂ ਤੁਸੀਂ ਰੱਖੇ ਹੀ ਪਬਲਿਕ ਵਾਸਤੇ ਆ, ਪੰਜਾਬ ਹਾਊਸ ਆ, ਤੁਸੀਂ ਜਾਓ ਉੱਥੇ ਆਪਣਾ ਕਮਰਾ ਬੁੱਕ ਕਰਾਓ, ਰਹਿ ਸਕਦੇ ਹੋ ਤੁਸੀਂ। ਜੇ ਰਹਿ ਸਕਦੇ ਹੋ ਤਾਂ ਮੈਂ ਤੁਹਾਨੂੰ ਦੱਸ ਹੀ ਦਿਆਂ, ਮੈਂ ਲੱਖੀ ਸਾਹਿਬ ਬੰਜਾਰਾ ਹਾਲ ਆ ਗੁਰਦੁਆਰਾ ਰਕਾਬਗੰਜ ਦੇ ਵਿੱਚ, ਉਹ ਕਿਰਾਏ ਤੇ ਨਹੀਂ ਲੈਂਦੇ, ਉਹ ਗੁਰਦੁਆਰੇ ਦੀ ਪ੍ਰਾਪਰਟੀ, ਉੱਥੇ ਵਿਆਹ ਵੀ ਹੁੰਦੇ ਆ, ਉੱਥੇ ਸ਼ਗਨ ਵੀ ਲੱਗਦੇ ਆ, ਸਭ ਕੁਝ ਹੁੰਦਾ ਉੱਥੇ। ਇਸ ਕਰਕੇ ਤੇ ਸੁਨੀਲ ਜਾਖੜ ਹੋਰੀ ਜਿਵੇਂ ਨਾ ਜਿਵੇਂ ਕਹਿੰਦੇ ਵੀ ਤੈਨੂੰ ਨਾਚ ਨਾ ਜਾਵੇ ਅੰਗ ਟੇਢਾ, ਉਹ ਹਾਲ ਇਹਨਾਂ ਦਾ ਹੈਗਾ। ਕੰਮ ਕਰਨਾ ਤੁਹਾਨੂੰ ਆਉਂਦਾ ਨਹੀਂ, ਖਾਮਖਾ ਤੁਸੀਂ ਉਸ ਪਾਰਟੀ ਦੇ ਨਹੀਂ ਬਣੇ ਜਿਨ੍ਹਾਂ ਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ, ਤੁਹਾਡੇ ਪਰਿਵਾਰ ਦੀ ਰਾਖੀ ਕੀਤੀ, ਤੁਹਾਡੇ ਫਾਦਰ ਨੂੰ ਕਿਤੋਂ ਚੋਣ ਕਿਤੋਂ ਲੜਾਈ ਤੇ ਮੰਤਰੀ ਬਣਾਇਆ ਕੇਂਦਰ ਦੇ ਵਿੱਚ, ਤੁਹਾਨੂੰ ਕਿੰਨੀ ਵਾਰੀ ਟਿਕਟ ਦਿੱਤੀ ਹੈ, ਤੁਹਾਨੂੰ ਮਾਣ ਸਨਮਾਨ, ਤੁਸੀਂ ਉਹਦੇ ਨਹੀਂ ਬਣੇ, ਬਾਕੀ ਕੀ ਰਹਿ ਗਿਆ? ਇਸ ਕਰਕੇ ਜਾਖੜ ਸਾਹਿਬ ਤੁਸੀਂ ਵਿਰੋਧਤਾ ਕਰਨੀ ਤੇ ਘੱਟੋ ਘੱਟ ਲੌਜੀਕਲੀ ਕਰੋ। ਇਹ ਪਬਲਿਕ ਪ੍ਰਾਪਰਟੀ ਹੈ, ਕੋਈ ਵੀ ਵਿਅਕਤੀ ਜਿਹੜਾ ਵਾ ਪੰਜਾਬ ਦਾ ਜਾ ਕੇ ਉੱਥੇ ਉਹਦਾ ਕਿਰਾਇਆ ਭਰ ਕੇ ਜਦੋਂ ਉਹ ਖਾਲੀ ਆ ਉੱਥੇ ਜਾ ਕੇ ਰਹਿ ਸਕਦਾ, ਆਪਣਾ ਸਮਾਗਮ ਕਰ ਸਕਦਾ। ਤੁਸੀਂ ਰਾਘਵ ਚੱਢੇ ਦੀ ਗੱਲ ਕੀਤੀ, ਉਹ ਧਾਰਮਿਕ ਸਮਾਗਮ ਕੀਤਾ ਸੀ ਉੱਥੇ ਉਹਨੇ। ਹਾਂ, ਜੇ ਇਹਨਾਂ ਨਹੀਂ ਭਰੇ ਪੈਸੇ ਤੇ ਫਿਰ ਪੈਨਲਟੀ ਪਾਈ ਜਾਣੀ ਚਾਹੀਦੀ ਇਹਨਾਂ ਨੂੰ ਵੀ ਆਹ ਲਓ ਜੀ, ਨਹੀਂ ਪੈਨਲਟੀ ਨਾਲ ਪਾਈ ਜੇ, ਪੈਸੇ ਜਮ੍ਹਾਂ ਕਰਾਓ। ਉਹ ਚ ਮੁੱਖ ਮੰਤਰੀ ਦੀ ਵੀ ਐਕਸਪਲੇਨੇਸ਼ਨ ਕਰ ਕੀਤੀ ਜਾਣੀ ਚਾਹੀਦੀ ਹੈ, ਉਹਨਾਂ ਅਧਿਕਾਰੀ ਦੀ ਵੀ ਕੀਤੀ ਜਾਣੀ ਚਾਹੀਦੀ ਜਿਨ੍ਹਾਂ ਅਲਾਉ ਕੀਤਾ ਉਹਨਾਂ ਨੂੰ। ਤੇ ਜੇ ਉਹਨਾਂ ਪੇਮੈਂਟ ਕਰਕੇ ਕੀਤਾ ਤੇ ਫਿਰ ਉਹਦੀ ਕੋਈ ਗੱਲ ਨਹੀਂ ਹੈਗੀ ਕਿ ਉਹ ਪਬਲਿਕ ਪ੍ਰਾਪਰਟੀ ਆ, ਉੱਥੇ ਕਮਰੇ ਨੇ, ਕਮਰੇ ਆਮ ਬੰਦੇ ਵਾਸਤੇ ਕਿਰਾਏ ਵਾਸਤੇ ਨੇ, ਕਈ ਲੋਕ ਜਾਂਦੇ ਨੇ ਪੰਜਾਬ ਤੋਂ, ਰਹਿੰਦੇ ਨੇ ਜਾ ਕੇ ਉੱਥੇ। ਭਾਵੇਂ ਕਿ ਸਾਡੇ ਹਾਲਾਤ ਇਹ ਬਣ ਗਏ ਹੋਣ, ਸ਼੍ਰੋਮਣੀ ਕਮੇਟੀ ਕੋਲ ਤੁਸੀਂ ਕਮਰਾ ਲੈਣਾ ਹੋਵੇ ਤਾਂ ਕਹਿੰਦੇ ਕਮਰਾ ਹੈ ਨਹੀਂ ਗਾ। ਕਿਸੇ ਮੈਂਬਰ ਦਾ ਫੋਨ ਕਰਾ ਦਿਓ, ਕਿਸੇ ਅਧਿਕਾਰੀ ਦਾ ਫੋਨ ਕਰਾ ਦਿਓ, ਭਾਵੇਂ ਦੋ ਕਮਰੇ ਲੈ ਲਓ ਤੁਸੀਂ। ਉਹੀ ਹਾਲ ਸਾਡੀਆਂ ਨੇ ਪਬਲਿਕ ਪ੍ਰਾਪਰਟੀਆਂ ਦੇ ਵਿੱਚ ਹਾਲ ਆ। ਜੇ ਕਿਸੇ ਅਫਸਰ ਦਾ ਫੋਨ ਆ ਗਿਆ, ਮੰਤਰੀ ਦਾ ਫੋਨ ਆ ਗਿਆ, ਫਿਰ ਜਦੋਂ ਮਰਜ਼ੀ ਜਿੰਨੇ ਮਰਜ਼ੀ ਕਮਰੇ ਲੈ ਲਓ। ਜੇ ਤੁਸੀਂ ਸਿੱਧੇ ਕਿਉਂਕਿ ਕਮਰੇ ਨਹੀਂ ਹੈਗੇ, ਖਾਲੀ ਪਏ ਹੁਣ ਸਾਰੇ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।